ਕੀ ਕੀ ਖਾਣਾ ਚਾਹੋਗੇ ਅੱਜ ਮੰਤਰੀ ਸਾਹਿਬ ਤੁਹਾਡੇ ਕੋਲ ਆਏ ਸੀ ਗੱਲਬਾਤ ਕੀਤੀ ਗਈ ਬਹੁਤ ਖੁਸ਼ੀ ਦੀ ਗੱਲ ਹੈ ਜੀ ਮਾਰਾ ਮਿਲਕੀ ਸਾਹਿਬ ਦਾ ਮਸਲਾ ਹੱਲ ਅਲਿਕਾ ਸਾਨੂੰ ਜੋ ਮੈਂ ਇਤਨੀ ਬਹੁਤ ਖੁਸ਼ੀ ਹੈ ਕੋਈ ਨਹੀਂ ਸਮਝ ਜੀ ਬੇਟਿਆਂ ਨਾਲ ਗੱਲ ਹੋਈ ਹੈ ਜੀ ਭਾ ਦੀ ਬੇਟਿਆਂ ਨਾਲ ਗੱਲ ਹੋਈ ਹੈ ਸਮਝ ਜੀ ਕੀ ਉੱਥੇ ਰਹਿਣਾ ਜਾਂ ਵਾਪਸ ਆਣਾ ਨਹੀਂ ਵਾਪਸ ਆ ਜੀ ਤੇ ਅੱਜ ਤੱਕ ਤੁਸੀਂ ਮੰਤਰੀ ਸਾਹਿਬ ਨੂੰ ਨੰਬਰ ਦਿੱਤਾ ਸੀ ਅਸੀਂ 1 ਮਹੀਨਾ ਪਹਿਲਾਂ ਮਿਲੇ ਸੀ ਇੱਕ ਮਹੀਨਾ ਪਹਿਲਾਂ ਮਿਲੇ ਹੈ ਤੇ ਬਾਅਦ ਤੋਂ ਬਾਅਦ ਇਹਨਾਂ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਤੇ ਮਜਾਜ਼ੇ ਬਚਾ ਲਿਆ ਕੋਈ ਨਹੀਂ ਸਾਡੇ ਸਮਝੋ ਰੋਹ ਗੱਲ ਹੁੰਦੀ ਹੈ ਇਹਦੇ ਨਾਲ ਕੋਈ ਨਹੀਂ ਜੀ ਹੁਣ ਵਾਪਸ ਬੁਲਾ ਲੈਣਾ ਹਾਂ ਵਾਪਸ ਬੁਲਾ ਲੈਣਾ ਜੀ ਅੱਜ ਮੰਤਰੀ ਸਾਹਿਬ ਆਏ ਕੀ ਕਹਿ ਕੇ ਗਏ ਬਹੁਤ ਵਾ ਕੀ ਇਹ ਵੀ ਬਸ ਕਹਿ ਕੇ ਗਿਆ ਬੰਦਾ ਨੇ ਸ਼ੁਕਰੀਆ ਕਰਕੇ ਗਿਆ ਤੁਹਾਡੇ ਧੰਨਵਾਦ ਸਾਡਾ ਕਰਕੇ ਗਏ ਆ ਕਿ ਤੁਸੀਂ ਘਬਰਾਇਓ ਨਾ ਕੋਈ ਗੱਲ ਦੀ ਜਿੱਤੇ ਹੀ ਤੁਹਾਡੇ ਨਾਲ ਲੱਗੇ ਹਰ ਟਾਈਮ ਤੁਹਾਡੇ ਨਾਲ ਲੱਗੇ ਸੀ ਅਮਦਸਾ ਸ਼ਹਿਰ ਦੇ ਵਿੱਚ ਮਜੀਠਾ ਤੋੜ ਦੇ ਉੱਤੇ ਤੁੰਗ ਬੱਲਾ ਸਾਡੀ ਇੱਕ ਕਲੋਨੀ ਆ ਉੱਥੇ ਆਪਾਂ ਬੈਠੇ ਆ ਸਦਾ ਮਨਜੀਤ ਸਿੰਘ ਜੀ ਦੇ ਘਰ ਇਹਨਾਂ ਦਾ ਬੇਟਾ ਅਮਨਦੀਪ ਸਿੰਘ ਤੇ ਇੱਕ ਹੋਰ ਸਾਡਾ ਬੱਚਾ ਸੀਗਾ ਕਰਨਦੀਪ ਉਹ ਵੀ ਇੱਥੇ ਸ਼ਹਿਰ ਦਾ ਇਹ ਇਹਨਾਂ ਦਾ ਬੱਚਾ 7-8 ਮਹੀਨੇ ਪਹਿਲਾਂ ਥਾਈਲੈਂਡ ਦੇ ਨੇੜੇ ਇੱਕ ਦੇਸ਼ ਪੈਂਦਾ ਲਾ ਉਸ ਉੱਥੇ ਚਲਾ ਗਿਆ ਉੱਥੇ ਆਪਣੀ ਮਿਹਨਤ ਕਰਦੇ ਸੀਗੇ ਇੱਕ ਹੋਸਟਲ ਦੇ ਵਿੱਚ ਉਹ ਜੌਬ ਕਰਦੇ ਸੀ ਜਿੱਥੇ ਉੱਥੋਂ ਦੀ ਸਰਕਾਰ ਨੇ ਉਹਨਾਂ ਨੂੰ ਇੱਕ ਝੂਠੇ ਕੇਸ ਦੇ ਵਿੱਚ ਪਸਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਪਰ ਅਸੀਂ ਪੈਰਵਾਈ ਕਰਕੇ ਇਹਨਾਂ ਨੇ ਜੋ ਸਾਨੂੰ ਕੇਸ ਦਿੱਤਾ ਪੈਰਵਾਈ ਕਰਕੇ ਉੱਥੇ ਸਾਡੇ ਇੰਡੀਅਨ ਯੂਨੀਵਰਸਿਟੀ ਦੇ ਅਧਿਕਾਰੀਆਂ ਦੇ ਨਾਲ ਸੰਬੰਧ ਕਰਕੇ ਅਸੀਂ ਇਹ ਦੋਵੇਂ ਮੁੰਡੇ ਦੇ ਆਖਰਾਏ ਉਹਦੇ ਆਉਣ ਤੋਂ ਬਾਅਦ ਉਹਨਾਂ ਦੀ ਕਾਲ ਆਈ ਇਹਨਾਂ ਦੀ ਵੀ ਕੱਲ ਕਾਲ ਗਈ ਕਿ ਬੱਚੇ ਦੇ ਆਓ ਗਿਆ ਜੀ ਪੇਨੋ ਆਦੇ ਦਾ ਨੂ ਮੈਨਾ ਐਸੀ ਦੇਖੋ ਸਾਡਾ ਜਿਹੜਾ ਐਨਰਾਈਡ ਡਿਪਾਰਟਮੈਂਟ ਹੈ ਪੰਜਾਬ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅਸੀਂ ਲਗਾਤਾਰ ਰੋਹ ਜੀ ਐਵਰੀ ਡੇ ਸਾਡੇ ਕੋਲ ਪੰਜ ਛੇ ਕੇਸ ਜਿਹੜੇ ਇਦਾਂ ਦੇ ਹੁੰਦੇ ਆ ਸਾਡੇ ਬੱਚਿਆਂ ਦੇ ਹੁੰਦੇ ਆ ਉਹਦਾ ਸਾਨੂੰ ਮਤਲਬ ਜਿਹੜਾ ਕੱਲ ਹੀ ਇੱਕ ਅਸੀਂ লাশ ਪੁਗਾਈ ਆ ਕੇ ਦੀ ਡੱਡ ਬੱਡੀ ਦਾ ਮਸਲਾ ਆ ਜਾਂਦਾ ਕੋਈ ਜੇਲ੍ਹ ਚ ਚਲ ਜਾਂਦਾ بڑے ਮਸਲੇ ਉਹਨਾਂ ਸਾਰੇ ਮਸਲਿਆਂ ਨੂੰ ਜਿਹੜਾ ਅਸੀਂ ਵਧੀਆ ਢੰਗ ਦੇ ਨਾਲ ਕਾਨੂੰਨੀ ਤੌਰ ਤੇ ਮਦਦ ਕਰਦੇ ਆ। ਔਰ ਮੇਰੀ ਕੋਸ਼ਿਸ਼ ਹੁੰਦੀ ਆ ਕਿ ਮਾਪਿਆਂ ਦਾ ਜਿਨ੍ਹਾਂ ਨੇ ਪੈਸੇ ਲਾ ਕੇ ਇੱਥੇ ਆਪਣੀਆਂ ਬੈਂਕਾਂ ਤੋਂ ਲੋਨ ਲੈ ਕੇ ਜ਼ਮੀਨਾਂ ਗੈਨੇ ਰੱਖ ਕੇ ਆਪਣੇ ਘਰਾਂ ਦੇ ਗੇਸਟ ਲੋਨ ਲੈ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ ਤੇ ਮੁੜ ਕੇ ਉਹਨਾਂ ਨੂੰ ਉਹਨਾਂ ਦੇਸ਼ਾਂ ਦੇ ਵਿੱਚ ਜੇ ਕੋ ਕਾਨੂੰਨੀ ਪੈਰਵਾਈ ਕਰਨੀ ਪਵੇ ਜੇ ਆਪਣੇ ਬੱਚਿਆਂ ਲਈ ਤੇ ਉਹ ਕਰ ਨਹੀਂ ਸਕਦੇ ਬਾਹਰਲੇ ਦੇਸ਼ਾਂ ਦੇ ਅੰਦਰ ਵਕੀਲਾਂ ਦੀ ਫੀਸਾਂ ਦੇਣੀਆਂ ਜਿਨ੍ਹਾਂ ਦੇ ਖਰਚੇ ਬਹੁਤ ਜ਼ਿਆਦੇ ਆ। ਇੱਕ ਕਰਕੇ ਮੇਰੀ ਕੋਸ਼ਿਸ਼ ਹੁੰਦੀ ਆ ਕਿ ਕੋਈ ਵੀ ਕਿਸੇ ਵੀ ਮਾਪੇ ਜਿਹੜੇ ਆ ਉਹਨਾਂ ਦਾ ਕੋਈ ਪੈਸਾ ਨਾ ਲੱਗੇ ਬਿਨਾਂ ਪੈਸਿਆਂ ਤੋਂ ਜਿਹੜਾ ਉਹਨਾਂ ਦੀ ਮਤਲਬ ਜਿਹੜੀ ਮਦਦ ਹੋ ਜਾਏ ਸੋ ਅਸੀਂ ਕਿੰਦ ਸਰਕਾਰ ਦੇ ਨਾਲ ਸੰਬੰਧ ਕਰਕੇ ਬਹੁਤ ਸਾਰੇ ਕੇਸ ਇਦਾਂ ਦੇ ਸੈਂਕੜੇ ਕੇਸ ਜਿਹੜੇ ਆ ਮਤਲਬ ਉਹ ਹੱਲ ਕੀਤੇ ਆ ਸਾਡੇ ਕੋਲ ਮੇਰਾ ਖਿਆਲ ਆ ਜਦੋਂ ਦੀ ਸਰਕਾਰ ਬਣੀ ਆ 19 ਮਾਰਚ ਨੂੰ 3 ਮਹੀਨੇ ਹੋਣੇ ਆ ਮੇਰੇ ਕੋਈ ਐਨਆਈ ਮਹਿਕਮਾ ਮਾਨ ਸਾਹਿਬ ਨੇ ਦਿੱਤਾ ਸੀਗਾ ਤੇ ਮੈਂ ਹੁਣ ਤੱਕ ਜਿਹੜਾ 25000 ਦੇ ਲੱਗੇ ਇਹ ਕੇਸ ਜਿਹੜੇ ਆ ਐਨਆਈ ਵੀਰਾਂ ਭਰਾਵਾਂ ਦੇ ਉਹ ਹੱਲ ਕਰ ਚੁੱਕੇ ਉਹਦਾ ਤਾਂ ਕਦੀ ਗਿਣੇ ਹੀ ਨਹੀਂ ਆਪਾਂ ਜਿਹੜੇ ਇਦਾਂ ਦੇ ਕੇਸ ਆ ਦੇ ਹੀ ਗਿੰਦੇ ਨਹੀਂ ਪਰਮਾਦਾ ਜ ਨੇ ਕਿਰਪਾ ਕੀਤੀ ਹੈ ਮੈਂ ਇਹਨਾਂ ਨੂੰ ਹੌਸਲਾ ਦੇਣ ਆਇਆ ਸੀਗਾ ਮਿਲਣ ਆਇਆ ਸੀ ਤੇ ਮੈਂ ਕਹਿਣ ਆਇਆ ਸੀਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੁਹਾਡੇ ਨਾਲ ਹੈ ਆਪਣੇ ਬੱਚਿਆਂ ਨੂੰ ਕੋ ਵਧੀਆ ਕੰਮ ਕਰਨਾ ਮੈਂ ਕੱਲੂ ਵਾਪਸ ਆਊਗਾ ਇੱਥੇ ਆ ਕੇ ਆਪਣਾ ਕੰਮ ਕਰ ਇੱਥੇ ਜੋ ਸਹਯੋਗ ਚਾਹੀਦਾ ਹੋ ਕਾ ਉਹ ਵੀ ਆਪਾਂ ਦਿਆਂਗੇ ਪਰ ਮੈਨੂੰ ਖੁਸ਼ੀ ਹੈ ਕਿ ਅੱਜ ਦੇ ਅੰਤ ਵਿੱਚ ਬੱਚਾ ਜੇ ਲੋਕ ਜਾਨੋ ਬਚ ਗਏ ਉਹ ਥਾਣੇ ਦੇ ਅੰਦਰ ਸੀਗਾ ਜੇ ਪੁਲਿਸ ਨੇ ਕਸਰਦੀ ਦੇ ਵਿੱਚ ਲਿਆ ਸੀਗਾ ਪਰ ਜੇ ਜਿਹੜਾ ਜਿਹੜਾ ਕੇਸ ਸੀਗਾ ਉਹ ਬੜਾ ਖਤਰਨਾਕ ਸੀਗਾ ਉਹ ਜੇ ਹੋਸਟਲ 'ਚ ਕੰਮ ਕਰਦੇ ਉੱਥੇ ਜਿਹੜੇ ਉਹ ਕੋਈ ਫੂਡ ਵਾਲੀ ਆਈਟਮ ਜਿਹੜੀ ਕੋਈ ਸ਼ਰਾਬ ਅਲਕੋਹਲ ਜਿਹੜੀ ਜਦੋਂ ਹੋਸਟਲ ਦੇ ਵਿੱਚ ਉਹਨਾਂ ਨੇ ਬਤਾਈ ਉਹਦੇ ਦਾ 7-8 ਬੰਦੇ ਮਾਰ ਗਏ ਸੀਗੇ ਤੇ ਉਹ ਸ਼ੱਕ ਕਰਦੇ ਕਿ ਸ਼ਾਇਦ ਇਹਨਾਂ ਦਾ ਮੁੰਡਿਆਂ ਦਾ ਨੁਕਸ ਪਰ ਉਹਨਾਂ ਦਾ ਕੋਈ ਕਸੂਰ ਨਹੀਂਗਾ ਮੈਂ ਆਪਣੇ ਅਧਿਕਾਰੀਆਂ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਕਹੋ ਵੀ ਇਹਦੀ ਜਾਂਚ ਕਰਨ ਪਹਿਲਾਂ ਆਪਣੇ ਮੁੰਡੇ ਜਿਹੜੇ ਆ ਉਹ ਬੇਦੋਸ਼ੇ ਸਾਬਤ ਹੋਏ ਉਹ ਉਹਨਾਂ ਦੀ ਰਿਹਾਈ ਹੋ ਗਈ ਤੇ ਜੇ ਅਸੀਂ ਪੈਦਵਾਈ ਨਾ ਕਰਦੇ ਤੇ ਇੰਨੇ ਵੱਡੇ ਜਿੱਥੇ ਡੈਥਸ ਹੋਈਆਂ ਹੋਣ ਜੇ ਬੰਦਾ ਜੇਲ੍ਹ ਚ ਇੱਕ ਦਾ ਫਸ ਜੇ ਤੇ ਸਾਡੇ ਉਹਦੇ ਲਈ ਨਿਕਲਦਾ ਬਹੁਤ ਔਖਾ ਹੁੰਦਾ ਪਰਿਵਾਰ ਬਹੁਤ ਡਰਿਆ ਕਿੰਨੀ ਦੇਰ ਤੱਕ ਇੰਡੀਆ ਵਾਪਸ ਆ ਜਾਣਗੇ ਬੱਚੇ ਪਰਿਵਾਰ ਬਹੁਤ ਜ਼ਿਆਦਾ ਡਰਿਆ ਨਹੀਂ ਉਹ ਮੈਂ ਇਹਨਾਂ ਨੂੰ ਕਹਿਣਾ ਆ ਕਿ ਤੁਸੀਂ ਉੱਥੇ ਉਹ ਟਰਾਈ ਲਾਉਣਗੇ ਪਾਸਪੋਰਟ ਦੀ ਤੇ ਜਿੱਦੋਂ ਉਹਨਾਂ ਨੂੰ ਪਾਸਪੋਰਟ ਮਿਲ ਗਿਆ ਉਹ ਚਲੇ ਆ ਜਾਣਗੇ ਜੇ ਪਾਸਪੋਰਟ ਚ ਕੋਈ ਦੇਰੀ ਹੋਊਗੀ ਤਾਂ ਉਹ ਵੀ ਆਪਾਂ ਇਹਨਾਂ ਦੀ ਮਤ ਕਰਾਂਗੇ ਜਲਦੀ ਜਲਦੀ ਆ ਜਾਣਗੇ ਕੋਈ ਗੱਲ ਨਹੀਂ ਡਰ ਦੀ ਕੋਈ ਲੋੜ ਨਹੀਂ ਔਰ ਠੀਕ ਹੈ ਦੱਸ ਤੂੰ ਹਾਂ ਪਰਿਵਾਰ ਕਿੱਥੇ ਆਇਆ ਨਹੀਂ ਨਹੀਂ ਇਹਨਾਂ ਨੇ ਕਿਉਂਕਿ ਮੈਨੂੰ ਕਾਲ ਕੀਤੀ ਦੱਸਿਆ ਉਹਨਾਂ ਨੇ ਤੇ ਅਸੀਂ ਬਾਕਾਇਦਾ ਉਹਦਾ ਪਾਸਪੋਰਟ ਨੰਬਰ ਲਾ ਕੇ ਵੀਜ਼ਾ ਲਾ ਕੇ ਸਭ ਕੁਝ ਲਾ ਕੇ ਫਿਰ ਅਸੀਂ ਕੇਸ ਅਪਲਾਈ ਕਰਦੇ ਫਿਰ ਉਹ ਕੇਸ ਅਸੀਂ ਕੀਤਾ ਉਹ ਜਦੋਂ ਉੱਥੋਂ ਸਾਨੂੰ ਰਿਸਪੌਂਸ ਆਇਆ ਉਸੇ ਲਈ ਇਹਨਾਂ ਨੂੰ ਦੱਸਤਾ ਕਿ ਤੁਹਾਡੋਂ ਕੋਈ ਨਹੀਂ ਵੇਟ ਕਰੋ ਤੁਸੀਂ ਤੇ ਕੱਲ ਇਹਨਾਂ ਨੇ ਆਪ ਹੀ ਦੱਸਤਾ ਕਿ ਬੱਚੇ ਦੇ ਆਉਗੇ ਆ ਜੀ ਤੁਹਾਡਾ ਮਤਲਬ ਥੈਂਕਸ ਉਹ ਮੈਂ ਕਹਿੰਦਾ ਸਾਡਾ ਦੀ ਥੈਂਕਸ ਤੇ ਬਲਮਾਤਵਾਂ ਦਾ ਥੈਂਕਸ ਕਰੋ ਮੈਂ ਤਾਂ ਆਪ ਮਾਦਾ ਸੱਚੇ ਪਾਤਸ਼ਾਹ ਤੇ ਗਾੜੀ ਅਰਦਾਸ ਕਰਦਾ ਕਿ ਕਿਸੇ ਦਾ ਪੁੱਤ ਬਾਹਰ ਦੇ ਦੇਚਾਂ ਜੇਲ੍ਹ ਚ ਨਾ ਜਾਵੇ ਇਹ ਬਹੁਤ ਔਖਾ ਕੰਮ ਹੁੰਦਾ ਮਾਪਿਆਂ ਲਈ ਸੋ ਮੈਂ ਮੰਜੀਰ ਭਾਜੀ ਨੂੰ ਮਿਲਣ ਆਇਆ ਬੜੇ ਕੀਤੀ ਬੰਦੇ ਆ ਆ ਮੈਂ ਇਹਨਾਂ ਨੂੰ ਮਿਲਣ ਆਇਆ ਸੀਗਾ ਇਹਨਾਂ ਨੂੰ ਹੌਸਲਾ ਦੇਣ ਆ ਕਿ ਸਰਕਾਰ ਜਿਹੜੀ ਆ ਉਹ ਇਹਨਾਂ ਦੇ ਨਾਲ ਹੱਥਾਂ ਦੀ ਇਹਨਾਂ ਦਾ ਮਤ ਕਿੰਨੇ ਦਿਨਾਂ ਵਿੱਚ ਆ ਜਾਏਗਾ ਬੱਚਾ ਵਾਪਸ ਮੈਨੂੰ ਲੱਗਦਾ ਕਿ ਫਰਵਰੀ ਤੇ ਐਡ ਤੱਕ ਆ ਜਾਣਾ ਚਾਹੀਦਾ ਠੀਕ ਹਾਂ ਮੈਨੂੰ No, uh -huh.